ਅੱਛਾ, ਇੱਕ ਫਿਰ ਇੱਕ ਤੇ ਪੇਸ਼ੈਂਟ ਹੈਗਾ, ਗੁੱਲੀਆਂ ਪਿੰਡ ਤੋਂ ਕੈਂਪ 'ਚ ਆਇਆ, ਤੇ ਇਹਨਾਂ ਨੂੰ ਫਿਰ ਮੈਡੀਕਲ ਸਪੈਸ਼ਲਿਸਟ ਤਾਂ ਇੱਥੇ ਹੈ ਕੋਈ ਨਹੀਂ। ਅੱਛਾ, ਤੇ ਇਹ ਕਦੋਂ ਫਿਰ ਉੱਥੇ ਆਣ?
ਇਹਨਾਂ ਨੂੰ ਬਿਠਾ
ਬਿਠਾ ਦਿਓ ਉਹਦੇ ਭਾਜੀ।
ਜੀ ਦਾ 30 4-5%
ਅੱਛਾ, ਤੇ ਮਾਤਾ ਜੀ ਦੇ ਕੀ ਪੈਸੇ ਹੈ? ਖਾਲੀ ਹੈ? ਨਹੀਂ, ਨਹੀਂ, ਨਹੀਂ। ਮਾਵਾਂ ਕੋਲ ਜੋ ਚੀਜ਼ ਹੁੰਦੀ ਹੈ ਨਾ, ਮਾਂ, ਉਹ ਦੁਨੀਆ 'ਚ ਕਿਸੇ ਕੋਲ ਵੀ ਨਹੀਂ। ਕਿਸੇ ਦੀ ਮਾਂ ਹੋਣਾ, ਮਾਂ ਹੋਣਾ, ਇਹ ਸਭ ਤੋਂ ਮਹਾਨ ਚੀਜ਼ ਹੈ। ਸਭ ਤੋਂ ਵੱਡਾ ਖਜ਼ਾਨਾ ਦੁਨੀਆ ਅੰਦਰ ਮਾਵਾਂ ਨੇ। ਅੱਛਾ, ਇਹਦਾ ਇਹਨਾਂ ਦਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਸਰਹੱਦੀ ਕਸਬਾ ਨਰੋਟ ਜੈਮਲ ਸਿੰਘ ਸਥਿਤ ਕਮਿਊਨਿਟੀ ਹੈਲਥ ਸੈਂਟਰ ਵਿੱਚ ਸਿਹਤ ਵਿਭਾਗ ਵੱਲੋਂ UDI camp ਲਗਾਇਆ ਗਿਆ। ਇਸ ਕੈਂਪ ਦੌਰਾਨ ਅੰਗਹੀਣਾਂ ਦੇ ਸਰਟੀਫਿਕੇਟ ਬਣਾਏ ਗਏ। ਕੈਂਪ ਦੀ ਪ੍ਰਧਾਨਗੀ SMO doctor Vinay Singh Jambal ਵੱਲੋਂ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਤਰ੍ਹਾਂ ਦੇ ਡਾਕਟਰ ਲਾਭਪਾਤਰੀਆਂ ਦੀ ਜਾਂਚ ਕਰਨ ਲਈ ਪਹੁੰਚੇ ਸਨ। ਦੱਸ ਦਈਏ ਕਿ ਇਸ ਮੌਕੇ ਤੇ ਡਾਕਟਰ ਗਗਨਦੀਪ ਆਰਥੋਪੈਡਿਸ਼ਨ, ਡਾਕਟਰ ਨੇਹਾ ਅੱਖਾਂ ਦੇ ਮਾਹਿਰ, ਡਾਕਟਰ ਸੁਲਿੰਦਰ ENT, doctor ਸਥਿਆਰਥ ਮਨੋਵਿਗਿਆਨਿਕ ਵਿਸ਼ੇਸ਼ ਤੌਰ ਤੇ ਮੌਕੇ ਤੇ ਹਾਜ਼ਰ ਸਨ। ਇਸ ਮੌਕੇ ਤੇ ਕੈਂਪ ਦਾ ਜਾਇਜ਼ਾ ਲੈਣ ਲਈ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਆਏ ਹੋਏ ਲਾਭਪਾਤਰੀਆਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ ਅਤੇ ਸਿਹਤ ਵਿਭਾਗ ਨੂੰ ਆਦੇਸ਼ ਦਿੱਤੇ ਕਿ ਜਲਦ ਤੋਂ ਜਲਦ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਦੱਸ ਦਈਏ ਕਿ ਇਸ ਮੌਕੇ ਤੇ 50 ਲਾਭਪਾਤਰੀ ਲਾਭ ਲੈਣ ਲਈ ਪਹੁੰਚੇ ਸਨ, ਜਿਨ੍ਹਾਂ ਵਿੱਚੋਂ 27 ਲਾਭਪਾਤਰੀਆਂ ਦੇ ਮੌਕੇ ਤੇ ਹੀ ਅੰਗਹੀਣ ਸਰਟੀਫਿਕੇਟ ਬਣਾਏ ਗਏ ਤੇ 23 ਲਾਭਪਾਤਰੀਆਂ ਨੂੰ ਪਠਾਨਕੋਟ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ।
ਵਿਧਾਨ ਸਭਾ ਹਲਕਾ ਭੋਆ ਦੇ ਬਹੁਤ ਇਤਿਹਾਸਕ ਪਿੰਡ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਇੱਕ ਬਹੁਤ ਹੀ ਵੱਡਾ ਹੈਂਡੀਕੈਪਡ ਕੈਂਪ ਲਵਾਇਆ ਗਿਆ, ਜਿਹਦੇ ਵਿੱਚ ਇੱਥੇ ਆਸ-ਪਾਸ ਦੇ ਦਰਜਨਾਂ ਪਿੰਡਾਂ ਦੇ ਜਿਹੜੇ ਉਹ ਸਾਡੇ ਭੈਣ ਭਰਾ ਨੇ, ਆਪਣਾ ਹੈਂਡੀਕੈਪਡ ਸਰਟੀਫਿਕੇਟ ਬਣਾਉਣ ਲਈ ਆਏ ਨੇ। ਸੋ ਪੂਰਨ ਤੌਰ ਤੇ ਸਾਡੇ ਡਾਕਟਰ ਹੁੰਦੀ ਆ ਮਨੁੱਖ ਦੇ ਸਰੀਰ ਦੀ, ਉਹ ਸਾਰੇ ਅੱਜ ਇੱਥੇ ਅਵੇਲੇਬਲ ਨੇ। ਸੋ ਬਹੁਤ ਚੰਗਾ ਜਿਹੜਾ ਆ ਉਹ ਲੋਕਾਂ ਨੂੰ ਫੀਲ ਵੀ ਹੋ ਰਿਹਾ। ਸੋ ਮੈਂ ਵੀ ਵੱਖ-ਵੱਖ ਜਿਹੜੇ ਸਾਡੇ ਭੈਣ ਭਰਾ ਨੇ ਉਹਨਾਂ ਨੂੰ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਸ ਤਰ੍ਹਾਂ ਸਮੁੱਚੇ ਪੰਜਾਬ ਦੇ ਹਰ ਵਰਗ ਦੇ ਲੋਕ ਨੇ, ਚਾਹੇ ਉਹ ਪੰਜਾਬ ਦੇ ਵਪਾਰੀ ਨੇ, ਚਾਹੇ ਪੰਜਾਬ ਦੇ ਮਜ਼ਦੂਰ ਨੇ, ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮੁਲਾਜ਼ਮ ਨੇ, ਹਰ ਵਰਗ ਦੇ ਪੰਜਾਬ ਦੇ ਲੋਕਾਂ ਦੇ ਜਿਹੜੇ ਸਵਾਲ ਨੇ ਵੱਖੋ ਵੱਖਰੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾ ਰਿਹਾ। ਸੋ ਜਿੱਥੇ ਬਾਕੀ ਸਰਕਾਰ ਦੀਆਂ ਯੋਜਨਾਵਾਂ ਲੋਕਾਂ ਨੂੰ ਵੱਡੇ ਫਾਇਦੇ ਦੇ ਰਹੀਆਂ ਨੇ, ਚਾਹੇ ਉਹ ਸੜਕ ਸੁਰੱਖਿਆ ਫੋਰਸ ਬਣੀ ਹੈ, ਚਾਹੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੀ ਕੜੀ ਵਜੋਂ ਵੱਖ-ਵੱਖ ਕੈਂਪ ਲੱਗ ਰਹੇ ਆ, ਚਾਹੇ ਸਭ ਲੋਕਾਂ ਨੂੰ 600 ਯੂਨਿਟ ਬਿਜਲੀ ਦਾ ਜਿਹੜਾ ਉਹ ਫ੍ਰੀ ਦਿੱਤਾ ਗਿਆ ਹੈ, ਚਾਹੇ ਪੰਜਾਬ ਦੇ ਅੰਦਰ 41,000 ਸਰਕਾਰੀ ਨੌਕਰੀਆਂ ਜਿਹੜੀਆਂ ਮੈਰਿਟ ਤੇ ਲੋਕਾਂ ਨੂੰ ਮਿਲੀਆਂ ਨੇ, ਪੰਜਾਬ ਦੇ ਬੱਚਿਆਂ ਨੂੰ, ਤੇ ਇੱਕ ਭਰੋਸਾ ਲੋਕਾਂ ਨੂੰ ਪੈਦਾ ਹੋਇਆ ਵੀ ਹੁਣ ਸਰਕਾਰ ਜਿਹੜੀ ਹੈ ਪੰਜਾਬ ਦੇ ਅੰਦਰ ਇਮਾਨਦਾਰ ਸਰਕਾਰ ਹੈ। ਸੋ ਖਾਸ ਕਰਕੇ ਸੀਐਮ ਸਾਹਿਬ ਦੀ ਇਮਾਨਦਾਰੀ ਦੇ ਉੱਤੇ ਲੋਕ ਪੰਜਾਬ ਦੇ ਭਰੋਸਾ ਕਰਦੇ ਆ। ਸੋ ਅੱਜ ਇਸ ਇਲਾਕੇ ਦੇ ਅੰਦਰ ਇੱਕ ਬਹੁਤ ਵੱਡਾ, ਜਿਵੇਂ ਮੈਂ ਦੱਸਿਆ, ਮਸਲਾ ਹੁੰਦਾ ਹਰ ਜਿਹੜਾ ਕੁਦਰਤ ਵੱਲੋਂ ਕਈ ਵਾਰੀ ਕੋਈ ਕਿਸੇ ਦਾ ਸਰੀਰ ਸੰਪੂਰਨ ਨਹੀਂ ਹੁੰਦਾ ਜਾਂ ਕੋਈ ਹਾਦਸਾ ਵਾਪਰ ਜਾਂਦਾ ਤੇ ਉਹਦਾ ਕੋਈ ਅੰਗ, ਉਹਦਾ ਕੋਈ ਜਿਹੜਾ ਸਰੀਰ ਦਾ ਪਾਰਟ ਜਿਹੜਾ ਆ, ਉਹ ਨਕਾਰਾ ਹੋ ਜਾਂਦਾ। ਸੋ ਉਹਨਾਂ ਨੂੰ ਜਿਹੜੀ ਪੈਨਸ਼ਨ ਪੰਜਾਬ ਸਰਕਾਰ ਵੱਲੋਂ ਹੈ, ਉਹ ਪ੍ਰਾਪਤ ਕਰਨ ਲਈ ਸਭ ਤੋਂ ਪਹਿਲਾਂ ਜਿਹੜਾ ਆ ਉਹ ਹੈਂਡੀਕੈਪ ਸਰਟੀਫਿਕੇਟ ਚਾਹੀਦਾ ਹੁੰਦਾ। ਸੋ ਇੱਥੋਂ ਉੱਠ ਕੇ ਲੋਕਾਂ ਨੂੰ ਜਦੋਂ ਪਠਾਨਕੋਟ ਜਾਣਾ, 2 ਦਿਨ, 4 ਦਿਨ, ਕਈ ਦਿਨ ਲੱਗਦੇ ਆ ਸਰਟੀਫਿਕੇਟ ਬਣਾਉਣ ਦੇ ਲਈ, ਤਾਂ ਲੋਕਾਂ ਨੂੰ ਬੜਾ ਜਿਹੜਾ ਹੈ ਉਹ ਬੈਡ ਫੀਲ ਹੁੰਦਾ। ਸੋ ਅੱਜ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਕੜੀ ਵਜੋਂ ਓਨਲੀ ਨਰੋਟ ਜੈਮਲ ਸਿੰਘ ਦੇ ਅੰਦਰ ਇੱਕ ਮੈਡੀਕਲ ਜਿਹੜਾ ਜਾਂਚ ਦਾ ਕੈਂਪ ਲਾਇਆ ਗਿਆ। ਸੋ ਵੱਡੀ ਮਾਤਰਾ 'ਚ ਲੋਕ ਆਏ ਆ ਔਰ ਵੱਖੋ ਵੱਖਰੀ ਜਿਹੜੀਆਂ ਕੈਟਾਗਰੀਆਂ ਨੇ, ਉਹਦੇ ਆਧਾਰ ਤੇ ਉਹਨਾਂ ਨੂੰ ਹੈਂਡੀਕੈਪ ਸਰਟੀਫਿਕੇਟ ਜਿਹੜੇ ਉਹ ਅੱਜ ਬਣਾ ਕੇ ਦਿੱਤੇ ਜਾਣਗੇ। ਔਰ ਇਸੇ ਤਰ੍ਹਾਂ ਮੈਂ ਆਪਣੇ ਹਲਕੇ ਦੇ ਲੋਕਾਂ ਦੀ ਖਿਦਮਤ 'ਚ ਰਵਾਂ, ਇਹ ਮੈਂ ਲਗਾਤਾਰ ਮੇਰੀਆਂ ਖੁਆਇਸ਼ਾਂ ਵੀ ਨੇ, ਮੇਰੇ ਯਤਨ ਵੀ ਹੈ। ਸੋ ਮੇਰਾ ਪਿਆਰਾ ਹਲਕਾ, ਸੋ ਲਗਾਤਾਰ ਇਹ ਸਿਲਸਿਲਾ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗਾ।